ਇਤਿਹਾਸਕ ਸਥਾਨਾਂ ਦੀ ਯਾਤਰਾ ਦੌਰਾਨ ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਸ- ਸਰਬਲੋ ਛਾਣਵੀ ਵੀ ਕਿਹਾ ਜਾਂਦਾ, ਬੁੰਗਾ ਸਾਹਿਬ ਵੀ ਕਿਹਾ ਜਾਂਦਾ। ਇਸ ਤੋਂ ਬਿਨਾਂ ਇਸ ਨੂੰ ਨਿਹੰਗਾ ਸਿੰਘਾਂ ਦੀ ਛਾਉਣੀ ਵੀ ਕਿਹਾ ਜਾਂਦਾ, ਕਿਉਂਕਿ Guru ਗੋਬਿੰਦ ਸਿੰਘ ਜੀ ਮਹਾਰਾਜ ਜੰਗਾਂ ਯੁੱਧਾਂ ਤੋਂ ਬਾਅਦ ਜਦੋਂ ਦੱਖਣ ਵੱਲ ਆਉਂਦੇ ਹਨ ਤਾਂ ਇਸ ਗੁਰਦੁਆਰਾ ਸਾਹਿਬ ਦੇ ਇਸ ਸਥਾਨ ਦੇ ਉੱਪਰ Guru ਗੋਬਿੰਦ ਸਿੰਘ ਜੀ ਮਹਾਰਾਜ ਬਾਈ ਸੌ ਘੋੜ ਸਵਾਰਾਂ ਸਮੇਤ ਇੱਥੇ ਰਹਿੰਦੇ ਆ। ਇੱਥੇ ਲੰਗਰ ਪਾਣੀ ਛਕਦੇ ਤੇ ਕਾਫੀ ਟਾਈਮ ਤੱਕ ਇੱਥੇ ਰਹਿੰਦੇ ਆ। ਇਸ ਤੋਂ ਬਿਨਾਂ ਇਸ ਜਿਹੜਾ ਸਰਬਲੋ ਗ੍ਰੰਥ ਸੀ, Guru ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸੇ ਸਥਾਨ ਉੱਪਰ ਸਰਬਲੋ ਗ੍ਰੰਥ ਜਿਹੜਾ ਸੰਪੂਰਨ ਕੀਤਾ ਗਿਆ ਸੀ, ਸੰਪੂਰਨਾ ਕੀਤੀ। ਆਓ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਪਿਆਰੀ ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਤੇ ਇਸ ਸਥਾਨ ਉੱਪਰ ਬੁੰਗਾ ਸਰਬਲੋ ਵੀ ਕਿਹਾ ਜਾਂਦਾ, ਇਸ ਗੁਰਦੁਆਰਾ ਸਾਹਿਬ ਨੂੰ ਬੁੰਗਾ ਸਰਬਲੋ ਕਿਹਾ ਜਾਂਦਾ। ਤੁਸੀਂ ਦੇਖ ਰਹੇ ਹੋ ਜਿਵੇਂ ਕਿ ਸ਼ਾਸਤਰ ਸਜਾਏ ਗਏ ਨੇ ਮਹਾਰਾਜ ਜੀ ਦੁਆਰਾ, ਜਿਵੇਂ ਯੂਜ਼ ਕਰਦੇ ਸੀ ਉਸ ਸਮੇਂ ਜੰਗਾਂ ਯੁੱਧਾਂ ਦੇ ਵਿੱਚ ਸ਼ਾਸਤਰਾਂ ਦੀ ਵਰਤੋਂ ਕੀਤੀ ਜਾਂਦੀ ਸੀ, ਉਹ ਸ਼ਾਸਤਰ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸਜਾਏ ਗਏ ਨੇ, ਤੁਸੀਂ ਦਰਸ਼ਨ ਕਰ ਸਕਦੇ ਹੋ। ਇਸ ਤੋਂ ਇਲਾਵਾ ਆਪਾਂ ਗੁਰਦੁਆਰਾ ਸਾਹਿਬ ਦੀ ਜਿਹੜੀ ਚਾਰ ਦੀਵਾਰੀ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਬਾ ਜੀ ਇੱਥੇ ਸੇਵਾ ਕਰਦੇ ਨੇ। ਇੱਥੇ ਤੁਸੀਂ ਦੇਖ ਰਹੇ ਹੋ ਬਾਬਾ ਜੀ ਨਿਹੰਗ ਸਿੰਘ ਬਾਬਾ ਜੀ ਇੱਥੇ ਸੇਵਾ ਕਰਦੇ ਨੇ, ਇੱਥੇ ਮੌਜੂਦ ਹੁੰਦੇ ਨੇ। ਤੇ ਇਹਨਾਂ ਨਾਲ ਵੀ ਅਸੀਂ ਵਾਰਤਾਲਾਪ ਕੀਤੀ ਸੀ। ਬਾਬਾ ਜੀ ਨੇ ਦੱਸਿਆ ਸੀ ਸਾਨੂੰ ਕਿ ਇੱਥੇ ਅਸੀਂ ਫੌਜਾਂ ਤਿਆਰ ਬਰ ਤਿਆਰ ਇੱਥੇ ਰਹਿੰਦੇ ਨੇ ਹਰ ਟਾਈਮ ਇਸ ਗੁਰਦੁਆਰਾ ਸਾਹਿਬ ਦੇ ਵਿੱਚ। Guru ਜੀ ਦੀ ਬਖਸ਼ੀ ਹੋਈ ਜਿਹੜੀ ਦਾਤ ਹੈ, ਦਾਤਾਰ ਅਨੁਸਾਰ ਇੱਥੇ ਫੌਜਾਂ ਹਰ ਸਮੇਂ ਰਹਿੰਦੀਆਂ ਨੇ ਤਿਆਰ ਬਰ ਤਿਆਰ Guru ਜੀ ਦੇ ਕਹਿਣੇ ਅਨੁਸਾਰ, ਕਿਉਂਕਿ ਇੱਥੇ Guru ਜੀ ਰੁਕੇ ਸੀ ਕਾਫੀ ਲੰਮਾ ਟਾਈਮ, ਬਾਈ ਸੌ ਘੋੜਸਵਾਰਾਂ ਸਮੇਤ ਫੌਜਾਂ ਸਮੇਤ ਰੁਕੇ ਸੀ। ਸਮੇਂ ਤੁਸੀਂ ਦੇਖ ਰਹੇ ਹੋ ਬਹੁਤ ਕਾਫੀ ਵਿਸ਼ਾਲ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇੱਥੇ ਲੰਗਰ ਪ੍ਰਸ਼ਾਦੇ ਛਕਦੇ ਤੇ ਸਰਦਾਈ ਦੀ ਦੇਗ ਵੀ ਜੋ ਨਿਹੰਗ ਸਿੰਘ ਸਰਦਾਈ ਯੂਜ਼ ਕਰਦੇ ਸੀਗੇ, ਵਰਤਦੇ ਸੀਗੇ ਦੇਗ, ਸਰਦਾਈ ਦੀ ਦੇਗ ਵੀ ਇੱਥੇ ਵਰਤਾਈ ਜਾਂਦੀ, ਹਰ ਵੇਲੇ ਅਟੁੱਟ ਵਰਤਦੀ ਹੈ। ਗੁਰਦੁਆਰਾ ਸਾਹਿਬ ਕਾਫੀ ਵਿਸ਼ਾਲ ਬਣਿਆ, ਖੁੱਲ੍ਹਾ, ਕਿਉਂਕਿ ਬਾਈ ਸੌ ਘੋੜਸਵਾਰ ਸੀ, ਇੱਥੇ ਰਹਿਣ ਲਈ ਖੁੱਲ੍ਹੀ ਜਗ੍ਹਾ ਉਹਨਾਂ ਨੇ ਦੇਖੀ ਜਿਹੜੀ ਜ਼ਿਆਦਾ ਵਿਸ਼ਾਲ ਜਗ੍ਹਾ ਸੀ। ਸੋ ਇਸ ਕਰਕੇ ਇਸ ਸਥਾਨ ਨੂੰ ਉਹਨਾਂ ਨੇ ਚੁਣਿਆ ਸੀ, ਇਸੇ ਸਥਾਨ ਤੇ Guru ਜੀ ਰਹੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।